ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇੱਕ ਐਸੀ ਇੱਕ ਵੀਡੀਓ ਆ ਜਿਹੜੀ ਵਾਇਰਲ ਹੋ ਰਹੀ ਆ ਪੰਜਾਬ ਪੁਲਿਸ ਦੀ। ਪੰਜਾਬ ਪੁਲਿਸ ਦਾ ਸਿਪਾਹੀ ਆ ਨੌਜਵਾਨ ਆ, ਜਿੱਥੇ ਉਹਨੇ ਭਗਵੰਤ ਮਾਨ ਸਰਕਾਰ ਘੇਰੀ ਆ, ਜਿੱਥੇ ਉਹਨੇ ਮੋਦੀ ਅਮਿਤ ਸ਼ਾਹ ਵਰਗੇ ਘੇਰੇ ਨੇ, ਉੱਥੇ ਪੰਜਾਬ ਦੇ ਦੇਸ਼ ਦੇ ਕਾਨੂੰਨ ਤੇ ਵੱਡੇ ਸਵਾਲ ਖੜੇ ਕੀਤੇ ਨੇ। ਇਹ ਨੌਜਵਾਨ ਫੌਜੀ ਦੀ ਵੀਡੀਓ ਤਾਂ ਘੁੰਮ ਰਹੀ ਆ ਸੋਸ਼ਲ ਮੀਡੀਆ ਤੇ, ਪਰ ਫਿਲਹਾਲ ਦੱਸਿਆ ਨਹੀਂ ਜਾ ਰਿਹਾ ਕਿ ਕਿੱਥੋਂ ਦੀ ਵੀਡੀਓ ਆ। ਇਹਦਾ ਪੂਰਾ ਨਾਮ ਨਹੀਂ ਦੱਸਿਆ ਜਾ ਰਿਹਾ ਕਿ ਪੰਜਾਬ ਪੁਲਿਸ ਦਾ ਜਵਾਨ ਇੰਨਾ ਕਿਉਂ ਜਿਹੜਾ ਗਾ ਤੰਗ ਪਰੇਸ਼ਾਨ ਹੋਇਆ ਪਿਆ ਗਾ। ਕਿ ਪਹਿਲਾਂ ਤੁਹਾਨੂੰ ਇਸ ਦੀ ਵੀਡੀਓ ਸੁਣਾ ਦਈਏ ਸਾਰੀ ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ। ਇਸ ਨੌਜਵਾਨ ਨੇ ਉਹ ਗੱਲਾਂ ਕਹੀਆਂ ਨੇ ਕਿ ਜਿਹੜੀਆਂ ਨਹੀਂ ਕਹਿਣੀਆਂ ਚਾਹੀਦੀਆਂ ਸੀ, ਤੇ ਅਸੀਂ ਬੇਸ਼ੱਕ ਇਹ ਗੱਲਾਂ ਨਾਲ ਨਹੀਂ ਸਹਿਮਤ, ਪਰ ਤੁਹਾਨੂੰ ਜਿਹੜੀ ਵੀਡੀਓ ਸੁਣਾਉਣੇ ਆ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ, ਕਿਉਂ ਇਸ ਇੱਕ ਪੁਲਿਸ ਨੌਜਵਾਨ ਜਿਹੜਾ ਭਰਤੀ ਆ ਮੁਲਾਜ਼ਮ ਆ, ਉਹਨੇ ਇਹੋ ਜਿਹੀਆਂ ਗੱਲਾਂ ਕਿਉਂ ਕਹੀਆਂ ਨੇ, ਤੁਹਾਡੇ ਰੋਂਗਟੇ ਖੜੇ ਹੋ ਸੁਣ- ਹੋ ਜਾਣਗੇ ਸੁਣ ਕੇ। ਪਹਿਲਾਂ ਤੁਹਾਨੂੰ ਵੀਡੀਓ ਸੁਣਾਉਂਦੇ ਆ, ਫਿਰ ਗੱਲਬਾਤ ਕਰਦੇ ਆ ਅੱਗੇ, ਕਿਉਂਕਿ ਹਰ ਇੱਕ ਆਏ ਦਿਨ ਜਿਹੜਾ ਮਸਲਾ ਗਾ ਪੰਜਾਬ ਦੇ ਵਿੱਚ, ਚਾਹੇ ਗੈਂਗਸਟਰਾਂ ਨੂੰ ਲੈ ਕੇ ਚਾਹੇ ਚਿੱਟੇ ਵਾਲਿਆਂ ਨੂੰ ਲੈ ਕੇ, ਜਿਹੜਾ ਕਾਨੂੰਨ ਵਿਵਸਥਾ ਗੀ ਆਪਾਂ ਕਹਿੰਦੇ ਕਿ ਪੰਜਾਬ ਦੀ ਜਿਹੜੀ ਦਿਨੋਂ ਦਿਨ ਵਿਗੜਦੀ ਜਾ ਰਹੀ ਆ। ਅੱਜ ਇੱਕ ਹੋਰ ਵੱਡਾ ਜਿਹੜਾ ਦੁਖਾਂਤ ਕਹਿ ਲਈਏ ਆਪਾਂ ਵਾਪਰਿਆ ਪੰਜਾਬ ਦੇ ਵਿੱਚ। ਕਹਿੰਦੇ ਗੁਰਦਾਸਪੁਰ ਦੇ ਥਾਣੇ ਤੇ ਹਮਲੇ ਕਰਨ ਵਾਲੇ ਪੰਜਾਬ ਦੇ ਜਿਹੜੇ ਤਿੰਨ ਨੌਜਵਾਨ ਨੇ, ਯੂਪੀ ਦੇ ਵਿੱਚ ਪੁਲਿਸ ਵੱਲੋਂ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ। ਛੋਟੀ ਛੋਟੀ ਉਮਰ ਦੇ ਨੌਜਵਾਨ ਨੇ। ਇਸ ਗੱਲ ਨੂੰ ਲੈ ਕੇ ਜਿਹੜਾ ਬੜਾ ਲੋਕ ਚਿੰਤਤ ਨੇ ਕਿ ਸਾਡੀ ਨੌਜਵਾਨੀ ਕਿੱਧਰ ਪੈ ਰਹੀ ਆ, ਕੀ ਹੋ ਰਿਹਾ ਨੌਜਵਾਨੀ ਨੂੰ, ਇਹ ਨੌਜਵਾਨੀ ਕਿਹਨੇ ਭੜਕਾਈ ਆ, ਕਿਹਦੇ ਇਸ਼ਾਰਿਆਂ ਤੇ ਚੱਲ ਰਹੀ ਆ। ਤੇ ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ।
ਮੈਂ ਇਹ ਜਾਣਕਾਰੀ ਦੇਣਾ ਵੀ ਨਹੀਂ ਚਾਹੁੰਦਾ ਸੀਗਾ। ਮੈਂ ਤਾਂ ਚਾਹੁੰਦਾ ਸੀ ਵੀ ਕੁਝ ਨਹੀਂ ਹੁੰਦਾ, ਹੋ ਜਾਣੇ ਧੱਕਾ, ਕੁਝ ਨਹੀਂ ਹੁੰਦਾ ਜਿਹੜਾ ਕੁਝ ਹੋਣਾ, ਕਿਉਂਕਿ ਬਿਹਾਰੀ ਮੇਰੇ ਨਾਲ ਜਾਣ ਪਛਾਣ ਵਧੀਆ, ਉਹ ਕਹਿੰਦੇ ਤੈਨੂੰ ਕੁਝ ਨਹੀਂ ਕਹਿੰਦੇ ਯਾਰ, ਆਹ ਸਿਸਟਮ ਹੋਊਗਾ, ਤੂੰ ਦੇਖ ਲੈ। ਹੁਣ ਸਾਰੇ ਸਿਪਾਹੀਆਂ ਨੂੰ ਬੇਨਤੀ ਹੈ, ਤੁਸੀਂ ਆਪਦੇ ਹੱਥਾਂ 'ਚ ਕਮਾਨ ਲੈ ਲਓ। ਬਹੁਤ ਟਾਈਮ ਹੋ ਗਿਆ ਅਫਸਰ ਤੁਹਾਡੇ ਨਾਲ ਧੱਕਾ ਕਰੀ ਜਾਂਦਾ, ਬਦਲੀਆਂ ਤੁਹਾਡੀਆਂ ਹੁੰਦੀਆਂ ਨਹੀਂ ਆ, ਕਿੰਨ ਕਿੱਥੋਂ ਕਿੱਥੋਂ ਤੱਕ, ਦੂਰ ਦੂਰ ਤੱਕ, ਅਹ ਲੁਧਿਆਣੇ ਕੋਈ ਕਿਤੇ ਕੋਈ ਕਿਤੇ, ਸਾਰੀਆਂ ਕਮਾਂਡੋਆਂ ਕਿਵੇਂ ਭੱਜੀਆਂ ਫਿਰਦੀਆਂ, ਆਪਣੇ ਬੰਦੇ ਮਰੀ ਜਾਂਦੇ ਆ, ਕੋਈ ਐਕਸੀਡੈਂਟ ਹੋ ਗਿਆ, ਕੱਲ ਅਟੈਕ ਹੋਇਆਗਾ ਐਸਐਚਓ ਨੂੰ, ਫਿਰ ਬਾਹਾਂ ਟੁੱਟ ਗਈਆਂ, ਆਪਸ ਵਿੱਚ ਦੀ ਲੜਾਈ ਜਾਂਦੇ। ਇਹ ਲੀਡਰ ਕੌਣ ਆ ਯਾਰ? ਤੁਸੀਂ ਇਨਸਾਫ ਦੀ ਗੱਲ ਕਿਉਂ ਨਹੀਂ ਕਰਦੇ? ਸੱਚ ਦੇ ਆਧਾਰ ਤੇ ਚੱਲ ਪਓ, ਨਹੀਂ ਤਾਂ ਬਹੁਤ ਭੈੜੀ ਹੋਣੀ ਹੈ ਤੁਹਾਡੇ ਨਾਲ।
ਜਿੰਨੇ ਆ ਥਾਣੇਦਾਰ ਆ ਗਏ, ਆ ਜਿਹੜੇ ਸਟਾਰ ਲੱਗੇ, ਇਹ ਸਾਰੇ ਸਾਨੂੰ ਕਹੀ ਜਾਂਦੇ, ਸਾਡੀ ਇਹਨਾਂ ਨਾਲ ਸਾਡੇ ਵੀ ਤਿੰਨ ਧੜੇ ਬਣੇ ਹੋਏ ਆ। ਅਫਸਰਾਂ ਦਾ ਅੱਡਾ, ਥਾਣੇਦਾਰਾਂ ਦਾ ਅੱਡਾ, ਸਿਪਾਹੀਆਂ ਦਾ ਗਿਆਰਾਂ ਅੱਧਾ ਅੱਡਾ। ਗਿਆਰਾਂ ਵਾਲੀ ਭਰਤੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਆ, ਗਿਆਰ੍ਹਵੇਂ ਗੁਰੂ ਦੀ। ਸੋਲਾਂ ਵਾਲੀ ਭਰਤੀ ਇਤਿਹਾਸ ਸਿਰਜ ਦਊ ਦੋ ਸੋਲਾਂ ਸੌ ਨੜਿਨਵੇਂ ਦਾ। ਇੱਕ ਵਾਰੀ ਆ ਜਾਓ, ਸਾਰੇ ਪੁਲਿਸ ਲਾਈਨਾਂ 'ਚ ਇਕੱਠੇ ਹੋ ਜਾਓ, ਨਹੀਂ ਐ ਨਹੀਂ ਪਤਾ ਸਾਰਿਆਂ ਦੇ ਪਰਿਵਾਰ ਮਾਰੇ ਜਾਣੇ ਆ, ਸਾਰਿਆਂ ਦਾ ਬਹੁਤ ਨੁਕਸਾਨ ਹੋਣਾਗਾ। ਮੇਰੀਆਂ ਜਾਣਕਾਰੀਆਂ ਕਦੇ ਝੂਠ ਨਹੀਂ ਜਾਂਦੀਆਂ। ਮੇਰਾ ਮੇਰਾ ਮੈਂ ਪਾਉਣੀ ਨਹੀਂ ਸੀ ਵੀਡੀਓ, ਨਾ ਮੇਰਾ ਜੀ ਕਰਦਾ ਸੀਗਾ ਵੀ ਹੋ ਜਾਣੇ ਧੱਕਾ ਲੋਕਾਂ ਨਾਲ, ਜਦੋਂ ਸਾਡੇ ਪਰਿਵਾਰ ਨਾਲ ਹੋਇਆਗਾ। ਮੇਰੇ ਪਰਿਵਾਰ 'ਚ ਅਸੀਂ ਤਿੰਨ ਭੈਣ ਭਰਾ, ਦੋ ਇੱਕ ਦੋ ਮੇਰੇ ਮਾਂ ਪਿਓ, ਦੋ ਮੇਰੇ ਭਾਂਜੇ, ਸੱਤਾਂ ਨੂੰ ਮੈਂ ਤਾਂ ਨਾਲ ਦੀਆਂ ਗੋਲੀ ਮਾਰ ਦੇਣੀ ਆ ਜੇ ਤੁਸੀਂ ਮੇਰੇ ਹੱਕ 'ਚ ਨਾ ਆਏ, ਕਿਉਂਕਿ ਮੈਨੂੰ ਪਤਾ ਹੁਣ ਲੀਡਰ ਵੀ ਮੇਰੇ ਤੇ ਲੱਗਣਗੇ ਤੇ ਸਾਰੀ ਪੁਲਿਸ ਵੀ ਲੱਗੂ ਵੀ ਇਹਨੇ ਆਹ ਕੀ ਕੀਤਾ, ਅਫਸਰ ਵੀ ਲੱਗਣਗੇ। ਤੁਸੀਂ ਕਿਉਂ ਮੂਹਰੇ ਹੋਈ ਨਾ ਕੁੜੀਆਂ ਮੂਹਰੇ ਕਰ ਦਿੰਦੇ ਹੋ? ਤੁਹਾਨੂੰ ਨਹੀਂ ਪਤਾ ਵੀ ਪੰਜਾਬ ਤੰਦੂਰ ਵਾਂਗੂ ਤਪਿਆ ਪਿਆ ਗਾ। ਸਾਰੇ ਆ ਥਾਣੇਦਾਰ ਕਹੀ ਜਾਂਦੇ ਹੈਗੇ ਅਸੀਂ ਚੁਰਾਸੀ ਚ ਐਂ ਕੀਤਾ, ਜਾਂ ਉਹ ਚੁਰਾਸੀ ਵੇਲੇ ਵਾਲੇ ਤਾਂ ਚਲੋ ਰਿਟਾਇਰ ਹੋ ਗਏ, ਉਦੋਂ ਬਾਅਦ ਕਿੱਥੋਂ ਤੱਕ ਅੱਤਵਾਦ ਚੱਲੇ, ਕਿਤੇ ਅੱਤਵਾਦ ਹੁਣ ਵੀ ਚੱਲੀ ਜਾਂਦਾ ਗਾ। ਅਸੀਂ ਆਏ ਆ ਬੰਦੇ ਮਾਰਦੇ ਰਹੇ, ਅਸੀਂ ਉੱਪਰ ਦੇ ਕੜਾਹਾਂ ਸਿੱਟਦੇ ਰਹੇ, ਅਸੀਂ ਐਂ ਕਰਦੇ ਰਹੇ। ਉਹ ਸਿੱਖਾਂ ਦੇ ਮੁੰਡੇ ਹੀ ਮਾਰੀ ਗਏ ਤੁਸੀਂ, ਸਿੱਖਾਂ ਦੇ ਘਰੇ ਜਨਮ ਲੈ ਕੇ। ਉਹ ਤਾਂ ਬੋਲਦੇ ਨਹੀਂ ਜਿਹੜੇ ਪੁਲਿਸ ਦੇ ਵਿੱਚ ਸ਼ਹੀਦ ਹੋਏ ਆ ਜਾਂ ਜਿਹੜੇ ਸਿੱਖਾਂ ਦੇ ਸ਼ਹੀਦ ਹੋਏ, ਉਹ ਤਾਂ ਚੁੱਪ ਹੀ ਬੈਠੇ ਆ। ਲੀਡਰ ਸਿਆਸਤ ਉਹਨਾਂ ਦੇ ਨਾਂ ਤੇ ਕਰੀ ਜਾਂਦੇ ਆ ਵੀ ਐਂ ਹੋ ਗਿਆ, ਐਂ ਹੋ ਗਿਆ। ਬਹੁਤ ਤਕੜੀਆਂ ਤਕੜੀਆਂ, ਬਹੁਤ ਜ਼ਿਆਦਾ ਤਕੜੀਆਂ ਤਕੜੀਆਂ ਹਜੇ ਗੱਲਾਂ ਦੱਸਣੀਆਂ ਤੁਹਾਨੂੰ, ਇਸ ਕਰਕੇ ਵੀਡੀਓ ਜ਼ਿਆਦਾ ਲੰਮੀ ਹੁੰਦੀ ਆ। ਇਹ ਹੋ ਸਕਦਾ ਵੀਡੀਓ ਤੋਂ ਬਾਅਦ ਮੇਰੀ ਇਹ ਉੱਥੋਂ ਤੱਕ ਪਹੁੰਚ ਜੇ, ਛੇਤੀ ਛੇਤੀ ਪਹੁੰਚਾ ਦਿਓ, ਕਿਉਂਕਿ ਨੈੱਟ ਬੰਦ ਕਰਨ ਲੱਗੇ ਮਿੰਟ ਲਾਉਣਗੇ, ਫਿਰ ਮੁੜ ਕੇ ਐ ਨਹੀਂ ਪਤਾ ਲੱਗਣਾ ਵੀ ਕੌਣ ਕਿੱਥੇ ਮਰੀ ਜਾਂਦਾ, ਕੌਣ ਕਿੱਥੇ ਮਰੀ ਜਾਂਦਾ ਗਾ। ਇਸ ਕਰਕੇ ਸਾਰੀ ਪੰਜਾਬ ਪੁਲਿਸ ਨੂੰ ਬੇਨਤੀ ਹੈ, ਕਿਉਂ ਭੱਜੇ ਫਿਰਦੇ ਕੋਈ ਪਾਇਲਟਾਂ ਤੋਂ ਦੋ ਕਿੰਨੇ ਗਨਮੈਨ, ਪੱਚੀ ਪੱਚੀ ਜਾਣੇ ਬਲਜਿੰਦਰ ਕੌਰ ਵਰਗੀਆਂ ਗਨਮੈਨ ਲਈ ਫਿਰਦੀਆਂ ਗੀਆਂ। ਹਰੇਕ ਐਮ ਐਲ ਏ, ਹਰੇਕ ਐਸ ਐਚ ਓ ਤੋਂ ਲੱਖ ਦੋ ਲੱਖ ਰੁਪਈਆ ਲੈ ਲੈ ਕੇ ਲਾਈ ਜਾਂਦੇ ਆ, ਐਸ ਐਸ ਪੀ ਲੱਖ ਕਰੋੜ ਕਰੋੜ ਰੁਪਈਆ ਲਈ ਜਾਂਦੇ ਹੈਗੇ। ਕਿਉਂ ਫਿਰ ਚਿੱਟਾ ਕਿਵੇਂ ਬੰਦ ਹੋਊਗਾ? ਕਿੰਨੇ ਕਿੰਨੇ ਆਪਦੇ ਬਲਜਿੰਦਰ ਕੌਰ ਕਿੰਨੇ ਰਿਸ਼ਤੇਦਾਰਾਂ ਨਾਲ ਗਨਮੈਨ ਲਈ ਫਿਰਦੀ, ਆਪਦੇ ਨਾਲ ਕਿੰਨੇ ਲਈ ਫਿਰਦੀ, ਭਰਾ ਦੇ ਨਾਲ ਗਨਮੈਨ, ਫਿਰ ਦੋ ਦੋ ਤਿੰਨ ਤਿੰਨ ਲੱਖ ਰਿਫਾਈਨਰੀ 'ਚ ਗੱਡੀਆਂ ਪਾ ਰੱਖੀਆਂ ਸੌ ਦੋ ਸੌ। ਇਹ ਕਿਸੇ ਪਾਸੇ ਪੈਸਾ ਨਹੀਂ ਛੱਡਦੀ। ਤੂੰ ਤਲਵੰਡੀ ਸਾਬੋ ਨੂੰ ਤੂੰ ਦਾਗ ਲਵਾਤਾ। ਹੁਣ ਤਲਵੰਡੀ ਸਾਬੋ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਹੋਏ ਸੀਗੇ ਵੀ ਪੱਚੀ ਕੋਹ ਤੱਕ ਇੱਥੋਂ ਕੁਛ ਵੀ ਨਹੀਂ ਹੋਊਗਾ ਗਾਂਹ ਪੱਚੀ ਕੋਹ ਫੇਰ ਇਸ ਤਰ੍ਹਾਂ ਮਿਣਦੇ ਜਾਓ, ਤੇ ਇੱਕ ਅਫਵਾਹ ਉੱਡੀ ਹੋਈ ਪੱਚੀ ਕੋਹ ਤੇ ਦੀਵਾ ਬਲੂਗਾ। ਹੁਣ ਤੁਸੀਂ ਦੇਖ ਲਓ ਵੀ ਅਕਾਲ ਤਖਤ ਸਾਹਿਬ ਵੀ ਜੇ ਰਿਫਾਈਨਰੀ ਉੱਡਦੀ ਹੈ, ਪੱਚੀ ਤੀਹ ਪਿੰਡ ਹਰਿਆਣੇ ਦੇ ਉੱਡਣਗੇ, ਪੱਚੀ ਤੀਹ ਆਪਣੇ ਪੰਜਾਬ ਦੇ ਉੱਡਣਗੇ, ਨਾਲ ਅਕਾਲ ਤਖਤ ਵੀ ਉੱਡੂਗਾ। ਹੁਣ ਤੁਸੀਂ ਦੇਖ ਲਓ ਵੀ ਤਖਤਾ ਪਲਟਣਾ ਕਿ ਅਕਾਲ ਤਖਤ ਉਡਾਉਣਾ ਕਿ ਕੀ ਕਰਨਾਗਾ, ਜਾਂ ਆਲ ਵਰਲਡ ਦਾ ਤਖਤਾ ਪਲਟਿਆ ਜਾਊਗਾ, ਸਾਰੇ ਆਲ ਇੰਡੀਆ ਦਾ ਤਖਤਾ ਪਲਟਿਆ ਜਾਊਗਾ। ਜਿਹੜੇ ਬੰਦੇ ਗੋਧਰਾ ਕਾਂਡ ਪੜ੍ਹ ਕੇ ਦੇਖੋ, ਇਹ ਟੋਏ ਪੜ ਪੜ ਕੇ ਤੇਲ ਪਾ ਪਾ ਕੇ ਬੰਦੇ ਮਚਾਏ, ਉਹ ਬੰਦੇ ਤੁਸੀਂ ਪ੍ਰਧਾਨ ਮੰਤਰੀ ਬਣਾਤੇ। ਅਮਿਤ ਸ਼ਾਹ ਨੇ ਕਿੱਡਾ ਧੱਕਾ ਕੀਤਾ, ਕੀ ਕੁਛ ਹੋਈ ਜਾਂਦਾ, ਕਿੰਨੇ ਦੰਗੇ ਕਰਾਏ। ਫਿਰ ਤੁਸੀਂ ਵੋਟਾਂ ਦੇ ਵਿੱਚ ਸੱਠ ਪੈਂਹਠ ਪਰਸੈਂਟ ਸੱਠ ਪਰਸੈਂਟ ਵੋਟ ਪੋਲ ਹੁੰਦੀ ਹੈਗੀ, ਉਹਦੇ ਵਿੱਚੋਂ ਵੀਹ ਵੀਹ ਤਿੰਨ ਤਿੰਨ ਚਾਰ ਚਾਰ ਪਾਰਟੀਆਂ, ਵੀਹ ਵੀਹ ਪਰਸੈਂਟ ਵੋਟ ਪੋਲ ਹੋ ਗਈ। ਉਹਦੇ ਵਿੱਚੋਂ ਫਿਰ ਇਹ ਕੀ ਕਰਦੇ ਆ, ਤੁਸੀਂ ਦੇਖੋ ਇੱਕ ਪਰਸੈਂਟ ਇੱਕੀ ਪਰਸੈਂਟ ਵਾਲਾ ਜਿੱਤ ਰਿਹਾ ਹੈਗਾ, ਇੱਕੀ ਪਰਸੈਂਟ ਵਿੱਚ ਗਿਆਰਾਂ ਪਰਸੈਂਟ ਤਾਂ ਜਿਹੜੀ ਨਸ਼ੇ ਤੇ ਪੈਸੇ ਵਾਲੀ ਵੋਟ ਆ, ਪੰਜ ਪਰਸੈਂਟ ਪੁਲਿਸ ਦੀ ਦਾਬ ਤੇ ਗੈਂਗਸਟਰ ਵਾਲੀ ਦਾਬ, ਪੰਜ ਪਰਸੈਂਟ ਵੋਟ ਤੇ ਇਹ ਪ੍ਰਧਾਨ ਮੰਤਰੀ ਬਣ ਜਾਂਦੇ, ਤੇ ਪਚਾਨਵੇਂ ਪਰਸੈਂਟ ਸਾਰਾ ਆਲ ਇੰਡੀਆ ਤੰਗ ਹੋਈ ਜਾਂਦਾ ਹੈਗਾ।
ਵੀਡੀਓ ਮੈਂ ਕੱਟ ਕੱਟ ਕੇ ਬਣਾ ਰਿਹਾ ਕਿਉਂਕਿ ਜ਼ਿਆਦਾ ਵੀਡੀਓ ਲੰਮੀ ਹੁੰਦੀ ਹੈ, ਮੈਂ ਵਿੱਚ ਛੱਡ ਦਿੰਨਾ ਗਾ। ਤੁਹਾਨੂੰ ਸਿਆਸਤ ਬਾਰੇ ਸਾਰੀ ਜਾਣਕਾਰੀ ਦੇਊਂਗਾ, ਸਿਆਸਤ ਤੇ ਕਿਵੇਂ ਖੇਡੀ ਜਾਂਦੇ, ਇਹ ਸਾਰੀਆਂ ਚੀਜ਼ਾਂ ਜੋੜ ਕੇ ਖੇਡੀ ਜਾਂਦੇ, ਇਹ ਧਰਮ ਦੇ ਨਾਂ ਤੇ ਵੀ ਖੇਡੀ ਜਾਂਦੇ ਆ, ਇਹ ਰਾਜਨੀਤੀ ਦੇ ਨਾਂ ਤੇ ਵੀ ਸਿਆਸਤ ਕਰੀ ਜਾਂਦੇ
ਬਾਕੀ ਤੁਹਾਨੂੰ ਸੁਣਾਉਂਦੇ ਆ ਵੀਡੀਓ ਨਾਲ ਦੇ ਨਾਲ ਅੱਗੇ। ਇਹ ਨੌਜਵਾਨ ਨੇ ਵੱਡੇ ਜਿਹੜੇ ਸਵਾਲ ਨੇ, ਇੱਕ ਤਾਂ ਬਲਜਿੰਦਰ ਕੌਰ ਜਿਹੜੇ ਐਮ ਐਲ ਏ ਆ ਆਮ ਆਦਮੀ ਪਾਰਟੀ ਦੇ, ਉਹਦੇ ਉੱਤੇ ਵੱਡੇ ਸਵਾਲ ਚੁੱਕੇ ਨੇ ਕਿ ਉਹਨੇ ਰੁਪਈਆ ਲੈ ਕੇ, ਲੱਖਾਂ ਰੁਪਈਆ ਲੈ ਕੇ ਪੁਲਿਸ ਦੇ ਵਿੱਚ ਭਰਤੀ ਕਰ ਰਹੀ ਆ ਕਿ ਕਰੋੜਾਂ ਰੁਪਈਆ ਲੈ ਕੇ ਐਸਐਸਪੀ ਭਰਤੀ ਕਰ ਰਹੀ ਆ। ਆਮ ਆਦਮੀ ਪਾਰਟੀ ਦੇ ਇਸ ਪੁਲਿਸ ਵਾਲੇ ਨੌਜਵਾਨ ਨੇ ਵੱਡੇ ਸਵਾਲ ਚੁੱਕੇ ਨੇ। ਤੁਹਾਨੂੰ ਵੀਡੀਓ ਦੁਬਾਰੇ ਫੇਰ ਸੁਣਾਉਣੇ ਆ, ਉਹ ਅਗਲੀ ਗੱਲਬਾਤ ਆ, ਜਿਹੜੀ ਗੱਲਬਾਤ ਆ ਕੀ ਕਹੂਗਾ, ਉਹਦੇ ਵਿੱਚ ਵੀ ਤੁਹਾਨੂੰ ਵੱਡੀਆਂ ਜਿਹੜੀਆਂ ਗੱਲਾਂ ਨੇ ਸੁਣਨ ਨੂੰ ਮਿਲਣਗੀਆਂ, ਜਿਹੜੀਆਂ ਕਿ ਤੁਹਾਡੇ ਰੋਂਗਟੇ ਖੜੇ ਕਰ ਦੇਣਗੀਆਂ। ਇਹੋ ਜਿਹੀਆਂ ਇਸ ਨੌਜਵਾਨ ਨੇ ਗੱਲਾਂ ਕੀਤੀਆਂ। ਫਿਲਹਾਲ ਇਹ ਪਤਾ ਨਹੀਂ ਲੱਗ ਰਿਹਾ ਕਿ ਇਹ ਨੌਜਵਾਨ ਕਿੱਥੋਂ ਦਾ, ਇਹਦੀ ਕਿੱਥੇ ਡਿਊਟੀ ਆ, ਪਰ ਗੱਲਾਂ ਜਿਹੜੀਆਂ ਇਹ ਮਾਨਸਾ ਬਠਿੰਡੇ ਦੀਆਂ, ਜਿਹੜੀਆਂ ਤਲਵੰਡੀ ਸਾਬੋ ਦੀਆਂ ਆਸ-ਪਾਸ ਦੀਆਂ ਗੱਲਾਂ ਕਰ ਰਿਹਾਗਾ। ਇਸ ਤੋਂ ਇਹ ਲੱਗਦਾਗਾ, ਸਿੱਧ ਹੁੰਦਾਗਾ ਕਿ ਇਹ ਨੌਜਵਾਨ ਬਠਿੰਡਾ ਏਰੀਆ ਦਾ ਹੋ ਸਕਦਾਗਾ ਤੇ ਇਹਦੀ ਕਿੱਥੇ ਡਿਊਟੀ ਲੱਗੀ ਆ ਫਿਲਹਾਲ ਇਹ ਨਹੀਂ ਪਤਾ, ਪਰ ਅੱਗੇ ਖੁਲਾਸੇ ਕਰਦਾ, ਉਹ ਵੀ ਸੁਣੋ ਤੁਹਾਨੂੰ।
ਆ, ਇਹ ਅਰਥ ਅਰਥ ਸ਼ਾਸਤਰ ਤੌਰ ਤੇ ਵੀ ਕਰੀ ਜਾਂਦੇ ਆ, ਇਹ ਸਮਾਜ ਫਿਜ਼ੀਕਲ ਤੌਰ ਤੇ ਵੀ ਕਰੀ ਜਾਂਦੇ ਆ, ਇਹ ਪੈਸੇ ਦੀ ਵਰਤੋਂ ਵੀ ਕਰੀ ਜਾਂਦੇ ਆ, ਇਹ ਗੈਂਗਸਟਰਾਂ ਦੀ ਵਰਤੋਂ ਵੀ ਕਰੀ ਜਾਂਦੇ ਆ, ਇਹ ਨਸ਼ੇ ਦੀ ਵਰਤੋਂ ਵੀ ਕਰੀ ਜਾਂਦੇ ਆ। ਇਹ ਜਿੱਥੇ ਧਰਮ ਦੇ ਨਾਲੇ ਕਹਿੰਦੇ ਧਰਮ ਦੇ ਨਾਂ ਤੇ ਸਿਆਸਤ ਨਾ ਖੇਡੋ, ਤੇ ਧਰਮ ਦੇ ਨਾਂ ਤੇ ਇਹ ਦੰਗੇ ਫਸਾਦ ਕਰਾ ਦਿੰਦੇ ਆ। ਜਿੱਥੇ ਜ਼ਿਆਦਾ ਧਰਮ ਦੇ ਨਾਂ ਤੇ ਸਿਆਸਤ ਕਰ ਲਓ, ਬਾਕੀ ਚੀਜ਼ਾਂ ਤੇ ਕਾਟਾ ਮਾਰ ਦਿਓ, ਧਰਮ ਦੀ ਕਿਸੇ ਨਾਲ ਨਹੀਂ ਬਣਦੀ। ਜਦੋਂ ਧਰਮ ਬੰਦੇ ਜਿਹੜੀ ਰਾਜਨੀਤੀ ਉਹ ਬੰਦੇ ਮੰਗਣ ਲੱਗ ਗਈ, ਬੰਦੇ ਮੰਗਦੀ ਹੈਗੀ। ਚੰਗੇ ਚੰਗੇ ਰਾਜਨੀਤੀ ਲੀਡਰਾਂ ਨੂੰ ਜਾਂ ਅਫਸਰਾਂ ਨੂੰ ਪਤਾ ਹੋਵੇ ਰਾਜਨੀਤੀ ਕੀ ਚੀਜ਼ ਹੈ। ਜੇ ਧਰਮ ਬੰਦੇ ਮੰਗਣ ਲੱਗ ਜੇ, ਧਰਮ ਬੰਦਿਆਂ ਨੂੰ ਖਾਂਦਾ ਹੈਗਾ। ਇਹ ਚੀਜ਼ਾਂ ਮੈਂ ਹੌਲੀ ਹੌਲੀ ਸਮਝਾਉਂਗਾ ਤੁਹਾਨੂੰ। ਮੈਂ ਬਹੁਤ ਲੰਮੀਆਂ ਵੀਡੀਓ, ਐ ਨਹੀਂ ਪਤਾ ਮੈਂ ਕਿੰਨੇ ਟਾਈਮ ਬੋਲੀ ਜਾਵਾਂ, ਕਿੰਨਾ ਟਾਈਮ ਵੀ ਆਹ ਚੀਜ਼ ਆਉਂਦੀ ਹੈ ਰਾਜਨੀਤੀ, ਕਿਉਂਕਿ ਅਸੀਂ ਸਰਪੰਚੀ ਕੀਤੀ ਹੈ ਕਿ ਸਾਨੂੰ ਪਤਾ, ਅਸੀਂ ਮੈਂਬਰ ਵੀ ਜਿਤਾਉਂਦੇ, ਕਹਿ ਕੇ ਜਿਤਾਉਂਦੇ ਵੀ ਆਹ ਬੰਦਾ ਜਿੱਤੂਗਾ। ਐਤਕੀ ਸਾਡੇ ਪਿੰਡ ਵਾਲਾ ਕਾਲਾ ਸਰਪੰਚ ਜਿੱਤਿਆ, ਉਹਦੇ ਬਰਾਬਰ ਗੁਰਮੇਲ ਖਾਲਸੇ ਨੇ ਕਾਗਜ਼ ਭਰੇ, ਉਹਦੇ ਕੁਦਰਤੀ ਕੈਂਸਲ ਹੋ ਗਏ ਤਾਂ ਗਰਮ ਕਾਲੇ ਨੂੰ ਪੰਜਾਹ ਸੱਠ ਵੋਟਾਂ ਹੀ ਪੈ ਰਹੀਆਂ ਸੀ। ਜੇ ਉਹ ਕਾਗਜ਼ ਕੈਂਸਲ ਹੋ ਗਏ ਤੇ ਛੇ ਸੌ ਸੰਤਾਲੀ ਵੋਟਾਂ ਦੇ ਸਰਪੰਚ ਜਿੱਤਿਆ ਹੈਗਾ। ਸਾਰੇ ਸਰਪੰਚਾਂ ਨੂੰ ਬੇਨਤੀ ਹੈ, ਸਾਰੇ ਸਰਪੰਚਾਂ ਦੇ ਮੁੰਡਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਯਾਰ ਤੁਸੀਂ ਆਓ, ਸਾਰੇ ਸਰਪੰਚਾਂ ਨੂੰ ਗਨਮੈਨ ਦੇਵਾਂਗੇ, ਸਰਪੰਚਾਂ ਦੀ ਜਲਦੀ ਕਰਾਂਗੇ। ਜੇ ਕਿਸੇ ਦੀ ਧੀ ਨਾਲ ਬਲਾਤਕਾਰ ਹੁੰਦਾ ਉਹਨੂੰ ਗੋਲੀ ਦਾ ਗੋਲੀ ਮਾਰੋ ਯਾਰ, ਜੇ ਕੋਈ ਚਿੱਟਾ ਵੇਚਦਾ ਉਹਨੂੰ ਗੋਲੀ ਮਾਰੋ, ਗੋਲੀ ਦਾ ਜਵਾਬ ਗੋਲੀ। ਮੂਸੇਵਾਲੇ ਦੇ ਪਿਤਾ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਤੁਸੀਂ ਐਡਾ ਆਪਦਾ ਪੁੱਤ ਮਰਵਾ ਲਿਆ, ਏ ਕੇ ਸੰਤਾਲੀਆਂ ਤੁਹਾਨੂੰ ਪੰਜਾਬ ਪੁਲਿਸ ਦੇਈ ਬੈਠੀ, ਤੁਸੀਂ ਖੋਹ ਕੇ ਚਲਾ ਦਿਓ ਯਾਰ, ਕੀ ਕਰਨਾ? ਕਿਉਂਕਿ ਆ ਦੋ ਦੋ ਦਿਨਾਂ ਬਾਅਦ ਜੇ ਰਿਫਾਈਨਰੀ ਫਟ ਗਈ ਫੇਰ ਤਾਂ ਇਹ ਨਹੀਂ ਪਤਾ ਕਿਹਨੂੰ ਕਿਹਨੂੰ ਮਾਰਨਾ, ਤੁਹਾਨੂੰ ਕਿਸੇ ਨੇ ਛੱਡਣਾ ਨਹੀਂ, ਬਖਸ਼ਣਾ ਨਹੀਂ, ਨਾ ਕਿਸੇ ਕਲਾਕਾਰ ਨੂੰ, ਬੱਬੂ ਮਾਨ ਦੇ ਕੱਟੜ ਫੈਨਾਂ ਨੂੰ ਕਿਸੇ ਨੇ ਨਹੀਂ ਛੱਡਣਾ। ਬੱਬੂ ਮਾਨ ਵਰਗਿਆਂ ਨੂੰ, ਸਾਰੇ ਕਲਾਕਾਰਾਂ ਨੂੰ ਈਡੀ ਰੇਡਾਂ ਪਾ ਪਾ ਕੇ ਪਰਚੇ ਤਾਂ ਦੇਈ ਬੈਠੀ ਆ, ਕਿਸੇ ਨੂੰ ਨਹੀਂ ਛੱਡਣਾ। ਦੁਬਾਰੇ ਗੋਰਾ ਫੇਰ ਅੰਗਰੇਜ਼ ਇੱਥੇ ਰਾਜ ਕਰਨ ਆਊਗਾ। ਇਹ ਗੱਲਾਂ ਮੈਂ ਹੌਲੀ ਹੌਲੀ ਬਹੁਤ ਲੰਮੀਆਂ ਦੱਸਣੀਆਂ ਗਾ, ਬਹੁਤ ਹੀ ਜ਼ਿਆਦਾ। ਭਗਵੰਤ ਮਾਨ ਨਕਲੀ ਭਗਤ ਸਿੰਘ ਨੇ ਪੰਜਾਬ ਮਰਵਾਤਾ ਇਹਨੇ ਭੈਣ ਚੋਦ ਨੇ। ਜੇ ਮੈਂ ਨਾ ਆਹ ਵੀਡੀਓ ਪਾਵਾਂ ਤਾਂ ਤੁਸੀਂ ਦੇਖ ਲਓ, ਮੈਂ ਬਜ਼ੁਰਗਾਂ ਨੂੰ ਦੱਸ ਬੈਠਾ ਵੀ ਆਹ ਗੱਲ ਹੋ ਰਹੀ ਹੈ, ਉਹ ਮੈਨੂੰ ਕਹੀ ਜਾਂਦੇ ਵੀ ਹੁਣ ਅਸੀਂ ਗੋਲੀਆਂ ਤੇਰੇ ਪਿੱਛੇ ਅਸੀਂ ਗੋਲੀਆਂ ਖਾ ਲਾਂਗੇ, ਪਹਿਲਾਂ ਤਾਂ ਇੱਥੇ ਤੇਰਾ ਨਹੀਂ ਕਿਸੇ ਨੇ ਸਾਥ ਦਿੱਤਾ ਨਾ ਨਾ ਸਹੀ। ਇਹ ਤੈਨੂੰ ਜਾਣਕਾਰੀ ਦੇ, ਜੇ ਲੋਕਾਂ ਨੂੰ ਵਧੀਆ ਲੱਗੀ, ਜੇ ਜੇ ਠੀਕ ਲੱਗਦਾ ਤਾਂ ਦੇਖ ਲਓ, ਜੇ ਤੁਹਾਨੂੰ ਐਂ ਲੱਗਦਾ ਮੈਂ ਉਹੀ ਗੱਪ ਜੇ ਮਾਰੀ ਜਾਂਦਾ ਤਾਂ ਤੁਸੀਂ ਤੁਹਾਡੀ ਮਰਜ਼ੀ ਆ, ਕਿਉਂਕਿ ਮੋਦੀ ਸਰਕਾਰ ਹੁਣ ਬਣੀ ਆ, ਹੁਣ ਨਾ ਉਹ ਸਰਕਾਰ ਟੁੱਟਣ ਦੇਣੀ ਉਹਨੇ, ਫਿਰ ਨਾ ਉਹਨੇ ਮੰਗਾਂ ਮੰਨਣੀਆਂ। ਕਿਉਂ ਜਿਹੜਾ ਦੇਸ਼ ਦਾ ਪਿਓ ਬਣਿਆ ਬੈਠਾ ਯਾਰ ਮੋਦੀ, ਕਿਉਂ ਫਿਰ ਉਹਨਾਂ ਨਾਲ ਦੇਸ਼ਾਂ ਨਾਲ ਕਿਉਂ ਨਹੀਂ ਗੱਲ ਕਰਦਾ ਵੀ ਕਿਉਂ ਨਹੀਂ ਕਰੰਸੀ ਥੱਲੇ ਸਿੱਟਦੇ ਤੁਸੀਂ ਸਾਡੇ ਦੇਸ਼ ਨੂੰ ਵੀ ਦੇ ਦਿਓ ਯਾਰ ਕੋਈ ਨਾ ਕੋਈ।
ਇਸ ਪੁਲਿਸ ਮੁਲਾਜ਼ਮ ਦੀ ਵੀਡੀਓ ਤੁਸੀਂ ਸੁਣ ਲਈ ਹੋਣੀ ਆ। ਬੜਾ ਕੁਝ ਇਹਨੇ ਇਸ ਵੀਡੀਓ ਦੇ ਵਿੱਚ ਕਿਹਾਗਾ। ਕੁਝ ਗੱਲਾਂ ਉਹ ਕਹੀਆਂ ਨੇ ਜੋ ਕਿ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਹੈਗਾ, ਸੈਂਟਰ ਸਰਕਾਰ ਧੱਕਾ ਕਰ ਰਹੀ ਆ। ਕੁਝ ਗੱਲਾਂ ਭਗਵੰਤ ਮਾਨ ਤੇ ਚੁੱਕੀਆਂ ਨੇ, ਕੁਝ ਗੱਲਾਂ ਭਗਵੰਤ ਮਾਨ ਦੇ ਜਿਹੜੇ ਐਮ ਐਲ ਏ ਨੇ, ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਬਲਜਿੰਦਰ ਕੌਰ ਤੇ ਵੱਡੇ ਸਵਾਲ ਚੁੱਕੇ ਨੇ। ਪਰ ਦੂਸਰੀ ਵਜ੍ਹਾ ਮੈਨੂੰ ਇਸ ਨੌਜਵਾਨ ਦੀ ਸਮਝ ਨਹੀਂ ਆਈ ਕਿ ਇਹਨੇ ਜਿਹੜੇ ਇਹੋ ਜਿਹੇ ਆਪਾਂ ਕਹਿ ਲਈਏ ਸ਼ਬਦ ਨੇ ਜਿਹੜੇ ਉਹ ਵਰਤੇ ਨੇ, ਯੂਜ਼ ਕੀਤੇ ਨੇ, ਕਿ ਇੰਨਾ ਨੌਜਵਾਨ ਇਹ ਅੱਕਿਆ ਕਿਉਂ ਪਿਆਗਾ। ਹੁਣ ਕਹਿ ਕਹਿਣਗੇ ਵੀ ਡਿਪਰੈਸ਼ਨ ਦੇ ਵਿੱਚ ਹੋ ਸਕਦਾਗਾ। ਇਹ ਤਾਂ ਦੇਖੋ ਰੱਬ ਜਾਣਦਾ, ਜੇ ਇਹ ਨੌਜਵਾਨ ਜਾਣਦਾ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਕਿੱਡੀ ਵੱਡੀ ਗੱਲ ਕਹਿ ਗਿਆ, ਏ ਕੇ ਸੰਤਾਲੀਆਂ ਚੱਕੋ ਕਹਿੰਦਾ ਚਲਾ ਦਿਓ। ਕਿਤੇ ਚਲਾਉਣੀਆਂ ਏ ਕੇ ਸੰਤਾਲੀਆਂ? ਨਾ ਇਸ ਨੌਜਵਾਨ ਨੇ ਇਹ ਦੱਸਿਆ ਕਿ ਕੌਣ ਇਹਨੂੰ ਤੰਗ ਕਰਿਆਗਾ, ਕੌਣ ਰਿਫਾਈਨਰੀ ਤੇ ਜਿਹੜਾ ਕੋਈ ਬੰਬ ਸਿੱਟ ਰਿਹਾ ਜਾਂ ਘਟਨਾ ਵਾਪਰ ਰਹੀ ਆ। ਫਿਲਹਾਲ ਅਸੀਂ ਮੀਡੀਆ ਦੇ ਵਿੱਚ ਆ, ਇਸ ਦੀ ਕੋਈ ਭਿਣਕ ਤੱਕ ਤਾਂ ਨਹੀਂ ਲੱਗੀ। ਤੇ ਇਸ ਨੌਜਵਾਨ ਨੂੰ ਕਿੱਦ ਕਿੱਦਾਂ ਪਤਾ ਲੱਗਿਆ ਕਿ ਰਿਫਾਈਨਰੀ ਦੇ ਉੱਤੇ ਜਿਹੜਾ ਹਮਲਾ ਹੋਣ ਵਾਲਾ ਹੈਗਾ ਜਾਂ ਤਲਵੰਡੀ ਸਾਬੋ ਦੇ ਆਸ-ਪਾਸ ਜਿਹੜੇ ਹਮਲੇ ਹੋਣ ਵਾਲੇ ਨੇ। ਸ੍ਰੀ ਅਕਾਲ ਤਖਤ ਦਾ ਨਾਮ ਲਿਆ, ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ ਦਾ ਨਾਮ ਲੈਂਦਾ ਸ਼ਾਇਦ ਇਹ ਨੌਜਵਾਨ। ਇਹ ਨੌਜਵਾਨ ਕਹਿ ਰਿਹਾ ਕਿ ਤਖਤਾ ਪਲਟਣਾ ਜਾਂ ਅਕਾਲ ਤਖਤ ਢਾਉਣਾ। ਮੈਨੂੰ ਲੱਗਦਾ ਕਿ ਇਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੀ ਗੱਲ ਕਰ ਰਿਹਾ ਗਾ। ਪਰ ਕਿਉਂ ਇੰਨਾ ਦੁਖੀ ਤੇ ਇੰਨਾ ਨਾਰਾਜ਼, ਇੰਨਾ ਮਨ ਇਸ ਨੌਜਵਾਨ ਦਾ ਭਰਿਆਗਾ? ਇਹਨੇ ਆਪਣੇ ਪਰਿਵਾਰ ਤੇ ਵੀ ਜਿਹੜਾ ਵੱਡਾ ਕਹਿ ਦਿੱਤਾ ਕਿ ਮੈਂ ਆਪਣੇ ਪਰਿਵਾਰਾਂ ਨੂੰ ਇਸ ਤਰ੍ਹਾਂ ਕਰ ਦੇਵਾਂਗਾ, ਪਰ ਬੜਾ ਮੰਦਭਾਗਾ ਗਾ। ਵੀਡੀਓ ਸੁਣ ਕੇ ਬੜਾ ਜਿਹੜਾ ਦੁੱਖ ਵੀ ਲੱਗਿਆਗਾ। ਤੇ ਪਰ ਕੁਝ ਗੱਲਾਂ ਨੇ ਜਿਹੜੀਆਂ ਕਿ ਪੰਜਾਬ ਦੇ ਨਾਲ ਜਿਹੜਾ ਧੱਕਾ ਹੋ ਰਿਹਾਗਾ ਉਹ ਵੀ ਇਹਨੇ ਵਿਚਾਰੀਆਂ ਨੇ, ਕਿਉਂਕਿ ਸੈਂਟਰ ਸਰਕਾਰ ਸਾਡੇ ਨਾਲ ਲਗਾਤਾਰ ਜਿਹੜਾ ਧੱਕਾ ਕਰਦੀ ਆ ਰਹੀ ਆ।
ਇਸ ਨੌਜਵਾਨ ਨੇ ਦੱਸਿਆ ਕਿ ਕਿਵੇਂ ਸਾਨੂੰ ਸਿੱਖਾਂ ਨੂੰ ਸਿੱਖਾਂ ਦੇ ਹੱਥੋਂ ਮਰਵਾਇਆ ਜਾ ਰਿਹਾ। ਮੈਂ ਪਹਿਲਾਂ ਤੁਹਾਨੂੰ ਬੇਨਤੀ ਕਰਕੇ ਹਟਿਆ ਸੀ ਕਿ ਗੁਰਦਾਸਪੁਰ ਦੇ ਵਿੱਚ ਕਹਿੰਦੇ ਹਮਲਾ ਹੋਇਆ ਸੀ, ਤਿੰਨ ਨੌਜਵਾਨ ਚੁੱਕੇ ਮੁੰਡੇ ਯੂਪੀ ਦੇ ਵਿੱਚ ਐਨਕਾਊਂਟਰ ਕਰ ਦਿੱਤਾ, ਤਿੰਨੇ ਪੰਜਾਬੀ, ਤੇ ਪੰਜਾਬ ਪੁਲਿਸ ਉੱਤੇ, ਪੰਜਾਬ ਦੇ ਉੱਤੇ ਹੀ ਹਮਲਾ ਕਰਨ ਵਾਲੇ। ਪਤਾ ਨਹੀਂ ਪੰਜਾਬ ਕਿੱਧਰ ਨੂੰ ਜਾ ਰਿਹਾ, ਕਿਹੜੀਆਂ ਲੀਹਾਂ ਤੇ ਜਾ ਰਿਹਾ। ਹੁਣ ਜੇਕਰ ਇਸ ਨੌਜਵਾਨ ਦੀ ਗੱਲ ਸੁਣੀਏ ਤਾਂ ਬੜੇ ਬੜੇ ਇਹ ਗੱਲ ਕਹਿ ਲਈਏ ਕਿ ਥੰਮ ਹਿੱਲਣ ਵਾਲੇ ਨੇ ਤੇ ਵੱਡੇ ਵੱਡੇ ਜਿਹੜੇ ਖੁਲਾਸੇ ਕਰ ਗਿਆ ਨੌਜਵਾਨ। ਕੀ ਗੱਲ ਹੋ ਸਕਦੀ ਹੈ ਜੇ ਤੁਸੀਂ ਆਪਣੇ ਕਮੈਂਟ ਕਰਕੇ ਜਿਹੜਾ ਜ਼ਰੂਰ ਦੱਸਣਾ ਕਿ ਇਸ ਨੌਜਵਾਨ ਪੁਲਿਸ ਮੁਲਾਜ਼ਮ ਦੀ ਜਿਹੜੀ ਭਾਵੁਕ ਵੀਡੀਓ ਆ, ਇਹਦੇ ਪਿੱਛੇ ਰਾਜ ਕੀ ਆ, ਇਹਦਾ ਅਸਲੀ ਕਾਰਨ ਕੀ ਆ, ਇਹ ਕਿਉਂ ਬੋਲਿਆ। ਹੁਣ ਕਈ ਕਹਿਣਗੇ ਜਾਂ ਬੁਲਾਇਆ ਗਿਆ ਜਾਂ ਬੋਲਿਆ, ਤੁਸੀਂ ਦੋਨੇ ਤੱਥ ਕੱਢ ਦੇਣੇ ਆ। ਸਿੱਧੂ ਮੂਸੇਵਾਲੇ ਨੂੰ ਕਿੱਡੀ ਵੱਡੀ ਗੱਲ ਕਹਿ ਗਿਆ, ਬਾਕੀ ਪੁਲਿਸ ਮੁਲਾਜ਼ਮਾਂ ਨੂੰ, ਪੁਲਿਸ ਨੂੰ ਕਿਹਾ, ਪੁਲਿਸ ਵੀ ਜਿਹੜੀ ਤਿੰਨ ਧੜਿਆਂ ਦੇ ਵਿੱਚ ਵੰਡੀ ਹੋਈ ਆ, ਸਿਪਾਹੀ ਅਲੱਗ ਨੇ, ਜਿਹੜੇ ਕਿ ਥਾਣੇਦਾਰ ਨੇ ਉਹ ਅਲੱਗ ਨੇ, ਦੂਜੇ ਜਿਹੜੇ ਆਈਪੀ ਅਫਸਰ ਨੇ ਜਿਹੜੇ ਉਹ ਅਲੱਗ ਨੇ। ਇਸ ਨੌਜਵਾਨ ਨੇ ਜਿਹੜਾ ਵੱਡੇ ਵੱਡੇ ਜਿਹੜੇ ਸਵਾਲ ਨੇ ਉਹ ਚੁੱਕੇ ਨੇ। ਫਿਲਹਾਲ ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਪਤਾ ਲੱਗ ਸਕੇ ਅਸਲੀ ਸੱਚਾਈ ਦਾ ਕਿ ਅਸਲੀ ਸੱਚਾਈ ਇਹਦੇ ਵਿੱਚ ਕੀ ਆ। ਇਸ ਪੁਲਿਸ ਮੁਲਾਜ਼ਮ ਨੇ ਇਹ ਵੀ ਗੱਲ ਕਹੀ ਆ ਕਿ ਮੈਂ ਅਜੇ ਬਥੇਰੇ ਸੱਚ ਸਾਹਮਣੇ ਲਿਆਉਣੇ ਆ, ਸੱਚ ਦੱਸਣੇ ਆ, ਅੱਜ ਹੋਰ ਵੀਡੀਓ ਪਾਉਣੀਆਂ ਨੇ। ਕਿ ਨੈੱਟ ਨਾ ਬੰਦ ਕਰ ਦੇਣ, ਇਸ ਦਾ ਮਤਲਬ ਇਹਦਾ ਕਿ ਲੱਗਦਾ ਕਿ ਪੰਜਾਬ ਸਟੇਟ ਤੋਂ ਜਿਹੜਾ ਇਹ ਹੋ ਸਕਦਾ ਕਿ ਕਿਤੇ ਬਾਹਰ ਦੀ ਗੱਲ ਕਰਦਾ ਹੋਵੇ, ਜਿੰਨਾ ਕੁ ਅੰਦਾਜ਼ਾ ਹੈਗਾ। ਬਾਕੀ ਤੁਸੀਂ ਵੀਡੀਓ ਸਾਰੀ ਸੁਣ ਲਈ ਧਿਆਨ ਦੇ ਨਾਲ ਕਿ ਪੰਜਾਬ ਇਸ ਵੇਲੇ ਆਪਾਂ ਇਹ ਕਹਿੰਦੇ ਕਿ ਬਰੂਦ ਦੀ ਢੇਰੀ ਤੇ ਬੈਠਾ ਗਾ, ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਵਗ ਰਿਹਾ ਹੈਗਾ, ਪੰਜਾਬ ਦੇ ਵਿੱਚ ਗੈਂਗਸਟਰ ਵੱਧ ਰਿਹਾ ਹੈਗਾ। ਪੰਜਾਬ ਦੇ ਵਿੱਚ ਇੱਕ ਨੌਜਵਾਨ ਫੌਜੀ ਵੀਰ ਆ ਜੀਵਨ ਸਿੰਘ, ਜਿਹਨੇ ਕਿ ਜ਼ਿੰਮੇ ਜ਼ਿੰਮੇਵਾਰੀ ਲਈ ਸੀ ਪਿਛਲੇ ਦਿਨੀ, ਇਹ ਕਿਹਾ ਸੀ ਕਿ ਉਹ ਜਿਹੜਾ ਫੌਜ ਦੇ ਵਿੱਚ ਚਲਿਆ ਜਾਂਦਾ, ਜਿੱਥੇ ਸੱਤ ਸਾਲ ਜਿਹੜੀ ਕਿ ਆਪਦੀ ਸਰਵਿਸ ਕਰਦਾ, ਉਸ ਤੋਂ ਬਾਅਦ ਉਹਨੂੰ ਅੱਤਵਾਦੀ ਐਲਾਨਿਆ ਜਾਂਦਾ ਗਾ। ਤੇ ਉਹ ਪੰਜਾਬ ਦੇ ਵਿੱਚ ਜਿਹੜੇ ਪੁਲਿਸ ਹੈੱਡਕੁਆਟਰਾਂ ਤੇ ਜਿਹੜੇ ਧਮਾਕੇ ਹੋਏ ਨੇ ਤੇ ਉਹਦੀ ਜ਼ਿੰਮੇਵਾਰੀ ਉਹ ਲੈ ਰਿਹਾ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਸਲ ਸੱਚਾਈ ਦਾ, ਅਸਲ ਮੁੱਦੇ ਦਾ ਜਿਹੜਾ ਕਿ ਪਤਾ ਲੱਗ ਸਕੇ। ਇਸ ਪੁਲਿਸ ਨੌਜਵਾਨ ਨੇ ਜਿਹੜੇ ਐਡੇ ਵੱਡੇ ਸਵਾਲ ਚੁੱਕੇ ਨੇ ਤੇ ਜਿੱਥੇ ਸਰਕਾਰਾਂ ਘੇਰੀਆਂ ਨੇ ਦੋਨੇ, ਸੈਂਟਰ ਸਰਕਾਰ ਤੇ ਸੂਬਾ ਸਰਕਾਰ ਆ, ਉੱਥੇ ਪੰਜਾਬ ਦੇ ਹਾਲਾਤਾਂ ਦੀ ਵੀ ਗੱਲ ਕੀਤੀ ਆ, ਉੱਥੇ ਇਹਨੇ ਕਿੱਡੇ ਵੱਡੇ ਜਿਹੜੇ ਸਵਾਲ ਨੇ ਉਹ ਪੈਦਾ ਕੀਤੇ ਨੇ। ਵੇਖਦੇ ਹਾਂ ਤੁਸੀਂ ਕਿ ਇਹਦਾ ਕਾਰਨ, ਰੀਜਨ ਕੀ ਹੋ ਸਕਦਾ, ਆਉਣ ਵਾਲੇ ਦਿਨਾਂ 'ਚ ਪਤਾ ਲੱਗ ਸਕੂਗਾ। ਪਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।